ਰੋਜ਼ ਹੀ ਮੀਂਹ ਆ ਜਾਂਦਾ ਬਈ। ਐਤਕੀ ਤਾਂ ਇਹ ਨਹੀਂ ਸਾਰਿਆ ਬਈ ਕੰਮ। ਨਹੀਂ ਔਖਾ ਸੀ ਆ। ਸਕੂਟਰੀਆਂ ਸਕੂਟਰਾਂ ਜਾਂ ਮੋਟਰਸਾਈਕਲਾਂ ਤੇ ਆਉਣਾ ਇੱਥੇ ਬਹੁਤ ਔਖਾ ਆ। ਰਾਹ ਸਾਡਾ ਬਹੁਤ ਖਰਾਬ ਆ। ਮੀਂਹ 'ਚ ਨਹੀਂ ਇੱਥੇ ਕੋਈ ਆਉਣ ਦਾ ਵਸੀਲਾ। ਕਰਨੇ ਨਹੀਂ ਦਿੰਦਾ ਕੰਮ ਮੀਂਹ। ਆਪਾਂ ਪਾਣੀ ਵੀ ਨੀ ਲਾਇਆ, ਦੇਖ ਲੈ, ਜਿੱਦਾਂ ਮੀਂਹ ਨਾਲ ਹੀ ਪਾਣੀ ਪੂਣੀ ਲੱਗੀ ਜਾਂਦਾ ਐ ਗੋਭੀ ਨੂੰ। ਜਦ ਵੀ ਗੁੱਡਣ ਲੱਗਦੇ ਐਂ ਆ ਜਾਂਦਾ। ਨੱਕੇ ਤੋੜ ਮੀਂਹ ਆ ਗਿਆ, ਨੱਕੇ ਤੋੜ। ਗੋਭੀ ਦੀ ਗੜਾਈ ਹੋ ਹੀ ਨਹੀਂ ਰਹੀ, ਝੜੀਆਂ ਹੀ ਲੱਗੀਆਂ ਪਈਆਂ ਉਦਣ ਦੀਆਂ, ਹਟਿਆ ਹੀ ਨਹੀਂ ਇੱਕ ਵੀ ਦਿਨ। ਕੱਖ ਹੋ ਗਿਆ ਸੀ ਬਹੁਤ ਆਹ, ਕਿਉਂਕਿ ਗੜਾਈ ਦਾ ਮੌਕਾ ਹੀ ਨਹੀਂ ਮਿਲਿਆ। ਜਿੱਦਣ ਬੰਦੇ ਲੱਗਦੇ ਨੇ, ਦੂਏ ਦਿਨ ਮੀਂਹ ਆ ਜਾਂਦਾ।